ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਰਾਣਾ ਜੀ, ਕਿੱਦਾਂ ਜੀ?
ਵਧੀਆ, ਵਧੀਆ।
ਸਭ ਠੀਕ ਠਾਕ?
ਵਧੀਆ ਵਧੀਆ, ਕਿਰਪਾ ਮਹਾਰਾਜ ਦੀ।
ਵੇਖਿਆ ਮਾਲ?
ਮੈਂ 15 ਮਿੰਟਾਂ 'ਚ ਵੇਖ ਗਿਆ ਤੁਹਾਡੀ ਵੀਡੀਓ ਚੜ੍ਹਨੇ।
ਮੈਂ ਇਹੋ ਜਿਹੇ ਨਗੀਨੇ ਕੱਢ ਕੱਢ ਲੈਣੇ, ਫਿਰ ਤਾਂ ਮਾਲ ਵੇਖਣਾ ਹੀ ਹੈ ਬਾਈ ਜੀ।
ਵੇਖਣਾ ਵੇਖਣਾ, ਮਾਲ ਸਾਫ ਸੁਥਰਾ ਲਈਦਾ ਸੰਦੀਪ ਜੀ।
ਇਹ ਗੱਭਣ ਆ?
ਇਹ ਵੀਰ ਜੀ ਸੂਈ ਕੱਲ ਦੀ।
ਅੱਛਾ।
ਇਹ ਬੌਲੀ 13-14 ਕਿਲੋ ਸਟਾਰਟ ਹੈ ਵੱਛੀ, ਇੱਕ ਰਾਤੀ ਸਾਫ ਕਰਤੀ।
ਵੱਛੀ ਮਗਰ ਆ?
ਨਹੀਂ, ਵੱਛਾ ਜੀ।
ਠੀਕ ਆ।
ਹਾਂਜੀ।
ਤੇ ਦੋ ਦੰਦ ਆ ਇਹ?
ਇਹ ਦੋ ਦੰਦ ਡਾਇਮੰਡ ਪੀਸ ਹੀ ਆ।
ਵਾਕਈ ਡਾਇਮੰਡ ਪੀਸ।
ਹਾਂ, ਕੱਢੀ ਤੋਰੀ।
ਖੋਲੋ ਜੀ।
ਪੰਜ ਫੜੀ।
ਬਾਕੀ ਬਹੁਤ ਕੁਆਲਿਟੀ ਵੱਛੀ ਹੈ ਜੀ। ਤੇ ਬਾਈ ਜੀ, ਕਿੰਨਾ ਕਰ ਜੂ ਰਾਣਾ ਜੀ, ਅਕਸਰ ਤੁਸੀਂ ਪੁਰਾਣੇ ਖਿਡਾਰੀ ਆ।
ਜਿੰਨੀ ਨਸਲ ਬਰੀਡ ਆ, ਇਹ 20 ਤੋਂ ਪਲੱਸ ਹੀ ਚੱਲੂਗੀ ਵੱਛੀ।
20 ਤੋਂ plus ਹੀ Pure।
ਅਜੇ ਪਿਓਰ ਖੜਾ ਕੱਦ ਵਿਖਾਈ ਦੀ ਤੋਰ।
ਲਓ।
14-15 ਕਿਲੋ ਬੋਲਾ ਥੱਲੇ।
ਆਹ ਵੇਖਿਓ ਸੀ।
ਹਾਂ।
ਇਹ ਹਿਸਾਬ ਨਾਲ ਖੀਰੀ ਦੋ ਦੇ ਡਈ
ਖੀਰੀ ਆ, ਇਹ ਮਾੜੇ ਮਾੜੇ ਕੱਢੀ ਜਾਂਦੀ ਦੋ ਹਨਾ। ਤੋਰੋ। ਲਓ ਜੀ, ਵੇਖੋ, ਡਾਇਮੰਡ ਪੀਸ ਹੀ ਆ ਵਾਕਈ।
ਹੈ ਹੀ ਡਾਇਮੰਡ।
ਚੁਆ ਚੂ ਰਾਣੇ ਵਧੀਆ ਨਿਕਲਿਆ ਜੀ।
ਬਿਲਕੁਲ ਓਕੇ, ਥਣ ਥੁਣ ਬਹੁਤ ਕੱਢਦੀ ਪਸਮ ਕੇ ਬੱਚਾ, ਠੰਡੀ ਸੀਲ।
ਵੇਖੋ। ਚੰਗੀ, ਬਹੁਤ ਸੋਹਣੀ ਵੈੜ ਆ। ਆਜੋ, ਆਜੋ ਬਾਈ ਜੀ, ਆਜੋ, ਲਿਆਓ ਘਰੋਂ ਦੀ। ਬਸ ਲਿਆਓ। ਬਸ ਠੀਕ ਆ। ਇਹੋ ਜਿਹਾ ਪੀਸ ਨਾ ਤੁਹਾਨੂੰ ਪਤਾ ਨਸਲਾਂ ਦੇ ਉੱਤੇ ਕੱਢਣਾ ਜੀ, ਕਿ ਨਹੀਂ ਜੀ?
ਬਿਲਕੁਲ, ਬਿਲਕੁਲ, ਬਿਲਕੁਲ।
ਹਾਂਜੀ ਫਿਰ।
ਨਸਲ ਬੜੀ।
ਬੋਲੋ।
ਸੰਦੀਪ ਜੀ, ਵੱਛੀ ਤੇ ਆਂਦੀ ਭਾਵੇਂ ਮੇਰਾ ਲੱਖ ਹੀ ਮੰਗ ਲਾ, ਮੈਂ ਤਾਂ ਹੀ ਵਿਕਣੀ ਹੈ।
ਹਾਂ।
ਪਰ ਸਾਨੂੰ ਭਾਅ ਨਾ ਮਿਲੀ, ਅਸੀਂ 75 ਦੀ ਦੇ ਦਾਂਗੇ।
ਭਾਅ ਨਾ। ਆਪੇ ਹੀ ਛੱਡ ਦੋ।
71 ਦੀ ਦੇ ਦਾਂਗੇ, 4000 ਛੋਟ ਕਰ ਦਾਂਗੇ।
ਚਲੋ, 1000 ਹੀ ਛੱਡ ਦਿਓ ਹੋਰ।
ਚਲੋ, 70।
ਬਾਹਲਾ ਨਹੀਂ ਕਹਿੰਦੇ।
ਪਰ ਵੱਛੀ ਵੱਛੀ ਡਾਇਮੰਡ ਪੀਸ।
ਨਹੀਂ, ਠੀਕ ਆ। ਵੱਛੀ ਤੁਹਾਡੀ ਡਾਇਮੰਡ ਪੀਸ ਹੀ ਆ। ਠੀਕ ਹੈ, ਨਸਲ ਨਸਲ ਆ ਜੀ। ਚਲੋ, ਇਹ ਗੱਭਣ ਆ?
ਇਹ ਦੂਜਾ ਸੂਆ ਗੱਭਣ ਹੈ ਸੰਦੀਪ ਜੀ।
ਅੱਛਾ।
ਇਹ ਆਪਣੇ ਲਾਗੋਂ ਲਈ 2 ਕਿਲੋਮੀਟਰ ਦੇ ਸਰਫਕੋਟ ਤੋਂ, ਬਹੁਤ ਬੰਦੇ ਸਿਫਤ ਕਰਦੇ, 20 ਕਿਲੋ ਪਹਿਲਾਂ ਨੇ ਦੁੱਧ ਪਾਇਆ ਜੇ।
ਠੀਕ ਆ।
ਠੰਡੀ ਸੀਲ ਬੜੀ, ਮਈਆਂ ਵਰਗਾ ਥਣ ਲੱਗਾ।
ਥਣ ਦਾ ਜਿਹੜੇ ਸਾਨੂੰ ਤੁਹਾਡੇ ਪੁਰਾਣੇ ਵਪਾਰੀਆਂ ਦਾ ਹੀ ਆ, ਸੁੰਬਾ ਹੀ ਆ।
ਹਾਂਜੀ, ਸੁੰਬਾ ਹੀ ਸੁੰਬਾ ਹੀ ਜੀ।
ਚਲੋ ਤੋਰੋ। ਲਓ ਜੀ, ਵੇਖੋ ਕਰਾਂ ਦੇ ਵੀ ਕਰੋਸਟਾ ਵੈੜ ਨਾਲੇ ਕਿ ਨਹੀਂ, ਦੁੱਧ ਵੀ ਗਾੜ੍ਹਾ।
20 ਕਿਲੋ ਗਰੰਟੀ ਨਾਲ ਘਰ ਵਾਲੇ ਕਹਿੰਦੇ ਪਹਿਲੇ ਸੂਏ ਚੋਇਆ।
ਬਸ ਠੀਕ ਆ, ਤੋਰੋ। ਇਹ ਵੀ ਤੋਰੋ ਜੀ।
ਪੋਲੀ ਪਾਲੀ ਬਾਹਲੀ।
ਟਾਈਮ ਲੈ ਜਾਓ ਨਾ ਬਾਈ ਜੀ ਅਜੇ।
ਇਹ ਹਫਤਾ ਲੈ ਜੂ।
ਇੱਕ ਹਫਤਾ ਲੈ ਜਾਊਗੀ। ਆ ਜਾਓ ਬਾਈ ਜੀ, ਆ ਜਾਓ, ਆ ਜਾਓ। ਬਸ ਠੀਕ, ਲਿਆਓ। ਠੀਕ ਆ, ਲੈ ਚਲੋ ਕਰਾਂ ਦੇ। ਚਲੋ। ਹਾਂਜੀ ਬਾਈ ਜੀ ਫਿਰ।
ਇਹਦਾ ਸੰਦੀਪ ਜੀ ਮੁੱਲ ਭਾਵੇਂ 65 ਕਰ ਲਈਏ, 60 ਦੀ ਦੇ ਦਾਂਗੇ।
60,000 ਦੀ।
ਤਿਆਰ ਹੋਈ ਅਸਲ 65,000 ਦੀ, 70 ਦੀ ਵਿਕ ਜੂਗੀ।
ਹਾਂਜੀ।
ਤਾਂ ਸਾਨੂੰ ਭਾਅ ਨਾ ਮਿਲੇ, ਅਸੀਂ 65 ਦੀ ਦੇ ਦਾਂਗੇ।
ਹੋਰ ਜਾਣ ਦੋ।
60 ਦੀ।
ਦੋ ਹੀ।
ਜਾਂ 55 ਹੀ ਦੇ ਦਾਂਗੇ।
ਲੈ ਫਿਰ ਤਾਂ ਨਜ਼ਾਰਾ ਲਿਆ ਦਾਂਗੇ।
ਆਹ ਜਰਸੀ।
ਚੱਲਣ ਦੋ। ਇਹ ਜਰਸੀ ਵੈੜ?
ਹਾਂਜੀ ਹਾਂਜੀ।
ਇਹ ਵੀ ਸੂਈ ਹੈ ਜੀ?
ਇਹਦੇ ਵੱਛੀ ਮਗਰ ਪਿਓਰ ਜਰਸੀ ਆ।
ਹਾਂਜੀ ਹਾਂਜੀ।
ਆ ਭਾਵੇਂ ਮਾੜੀ ਮੋਟੀ ਕਰਾਸ ਹੋਏ।
ਖੋਲੋ ਜੀ ਇਹ ਵੀ।
ਖੋਲੀ।
ਬਾਈ ਜੀ, ਦੁੱਧ ਕਿੰਨਾ ਫਿਰ?
ਇਹਦੇ ਕੋਲ ਸੰਦੀਪ ਜੀ ਦਾ ਦੁੱਧ ਝੱਗ ਵਾਲਾ ਤੇ 14 ਕਿਲੋ, 12 ਕਿਲੋ ਲੀਟਰ ਮਾਰ ਕੇ ਦਾਂਗੇ।
12 ਕਿਲੋ ਲੀਟਰ ਮਾਰ ਕੇ।
ਭਾਵੇਂ ਕੋਈ ਚਾਰ ਡੰਗ ਚੋਏ।
ਵੇਖੋ, ਲੈ ਆਵੇਂਦਾ, ਵੇਖੋ। ਸੋਹਣੀ ਵੈੜ ਆ, ਜਰਸੀ ਚ ਵੈੜ ਹੈਗੀ ਨਾਲੇ। ਤੇ ਵੱਛੀ ਨਾ ਮਗਰ?
ਨਹੀਂ ਬਾਈ, ਇਹ ਵੱਛੀ, ਵੱਛੀ।
ਵੱਛੀ ਮਗਰ ਆ ਗਈ ਆ। ਚਲੋ, ਫਾਇਦਾ ਹੀ ਆ ਤੁਹਾਡਾ।
ਸੰਦੀਪ ਜੀ, ਮਿਲਕ ਵੇਨ ਵਿਖਾ ਲਿਓ ਵੱਛੀ।
ਹਾਂ, ਬਿਲਕੁਲ।
ਮਿਲਕ ਵੇਨ ਵਿਖਾ ਲਿਓ।
ਦੋਵੇਂ ਪਾਸੇ, ਬਿਲਕੁਲ। ਹਾਂ। ਆ ਜਾਓ, ਆ ਜਾਓ। ਲਿਆਓ।
ਇਹ ਬੋਲਾ
ਬਸ ਠੀਕ ਆ ਜੀ।
ਹਾਂਜੀ ਫਿਰ।
ਸੰਦੀਪ ਜੀ ਦਾ ਮੁੱਲ ਤੇ 55,000 ਕਰਦੇ, 45,000 ਹੀ ਦੇ ਦਾਂਗੇ।
45?
ਹਾਂਜੀ।
40।
ਚਲੋ ਤੁਹਾਡੀ ਥੋੜਾ ਮੁੱਲ ਹੀ ਜੋ ਕਹਿਤਾ।
ਜਾਣ ਦੋ ਬਸ, ਜਾਣ ਦੋ, ਜਾਣ ਦੋ। ਠੀਕ ਆ। ਇਹ ਜੀ?
ਇਹ ਸੰਦੀਪ ਜੀ ਪਿਛਲੀ ਵੀਡੀਓ ਵਾਲੀ ਆ ਵੱਛੀ।
ਅੱਛਾ।
ਇਹ ਕਿਸੇ ਵੀਰ ਨੇ ਨਾ ਸਾਨੂੰ ਦੋ ਹੀ ਖੋਲੀ 2000 ਰੁਪਇਆ ਪਾਤਾ ਸੀ ਬਿਆਨਾ।
ਹਾਂ।
2 ਦਿਨ ਪਾ ਛੜਿਆ, ਮੈਂ ਜਾਂ ਗੱਡੀ ਕਰ ਦੋ ਮੈਨੂੰ ਗੱਡੀ, ਇੱਥੋਂ ਗੱਡੀ 7000 ਚ ਜਾਂਦੀ ਸੀ ਇੱਥੇ।
ਹਾਂ।
ਫਿਰ ਆਪਣਾ ਮੈਂ ਕਿਹਾ ਚੱਲ 6 ਚ ਕਰ ਦਿੰਦਾ, ਫਿਰ ਉਹ ਸਲਾਹਾਂ ਸੁਲਾਹਾਂ ਪਾ ਕੇ ਦੂਜੇ ਦਿਨ ਫੋਨ ਹੀ ਨਹੀਂ ਚੁੱਕਣੋਂ ਹਟ ਗਿਆ। 2000 ਰੁਪਇਆ ਉਹਦਾ ਅਜੇ ਵੀ ਸਾਡੇ ਕੋਲ, ਸਾਨੂੰ ਫੋਨ ਕਰੇ ਸੀ ਤਾਂ ਹੀ ਵਾਪਸ ਪਾ ਦਾਂਗੇ। ਵੱਛੀ ਸਾਡੀ ਅੱਜ ਵੀ ਗਾਂ ਤੋਰ ਯਾਰ ਤਿਆਰ ਹੋਈ ਵੱਛੀ, ਕਹਿਣ ਡਈ ਮੈਂ 50,000 ਦੀ ਵਿਕੂੰ, ਪਰ ਹੁਣ ਜੀ ਕਰਦਾ 45 ਮੁੱਲ ਕਰੀਏ, ਟ੍ਰਾਂਜੈਕਸ਼ਨ ਖਾਣ ਡਈ ਉਹਦੀ ਵੱਛੀ ਉਧਰ ਨੂੰ ਹੋਈ ਦੁਨੀ ਗਈ ਹੈ।
ਹਾਂ। ਹਾਂ, ਨਹੀਂ ਨਹੀਂ, ਠੀਕ ਠੀਕ ਆ।
ਅੱਜ ਵੀ ਸਾਨੂੰ ਫੋਨ ਕਰੇ ਪੈਸੇ ਵਾਪਸ ਪਾ ਦਾਂਗੇ।
ਨਹੀਂ ਉਹ ਚਲੋ ਇਹ ਗਲਤ ਕੰਮ ਹੈ, ਤੁਹਾਨੂੰ ਪਤਾ ਇਹ ਕੁਛ ਟਾਈਮ ਦਾ ਹੀ ਕੰਮ ਆ ਨਾ ਇਹ।
ਹਾਂ, ਅਸੀਂ ਸਾਰੇ ਬੰਦੇ ਨੂੰ ਕਹਤਾ ਵੇਗੀ ਵੱਛੀ।
ਹਾਂ, ਲਿਆਓ ਜੀ, ਲਿਆਓ ਲਿਆਓ। ਬਸ ਠੀਕ, ਲੈ ਚੱਲੋ। ਬਸ ਠੀਕ ਆ। ਇਹ ਕੰਮ ਥੋੜਾ ਗਲਤ ਹੁੰਦਾ, ਇਹ ਐਂ ਹੀ ਚੱਲਦਾ। ਉਹਨਾਂ ਨੇ ਹੁਣ ਚਲੋ ਭੇਜ ਦੇਣਗੇ, ਬਾਕੀ ਇੱਥੇ ਆਓ ਭਾਈ, ਜ਼ਿਆਦਾ ਚੈੱਕ ਕਰਕੇ ਲੈ ਕੇ ਜਾਓ ਕਿ ਨਹੀਂ?
ਨਹੀਂ ਨਹੀਂ ਨਹੀਂ, ਕਿਰਾਏ ਤੋਂ ਭੱਜ ਗਏ ਬੰਦੇ।
ਹਾਂ
ਮਤਲਬ ਆਪਾਂ ਨੇ ਦੂਜਾ ਵੱਛੀ 2 ਦਿਨ ਉਡੀਕਦੇ ਨੇ ਸਾਰਿਆਂ ਨੂੰ, ਕਈਆਂ ਬੰਦਿਆਂ ਪੁੱਛੀ ਸੀਗੇ ਵਿਕੀ ਵਿਕੀ ਹੈ, ਤੇ ਫਿਰ ਅਸੀਂ ਉਦੋਂ ਦਾ ਨਾਂ ਲਿਆ ਵੱਛੀ ਉਦੋਂ ਦੀ ਟ੍ਰਾਂਜੈਕਸ਼ਨ ਖਾਣ ਡਈ, ਉਦੋਂ ਨੂੰ ਵੱਛੀ ਅੱਜ ਵੱਧ ਚੁੱਕੀ ਹੈ।
ਹਾਂ ਹਾਂ ਹਾਂ, ਬਸ ਠੀਕ ਆ।
ਪੋਲੀ ਪਾਲੀ ਠੰਡੀ ਠੁੰਡੀ ਬੜੀ ਹੈ।
ਬੋਲੋ ਜੀ।
ਹਾਂਜੀ, ਇਹ ਹੁਣ ਸੰਦੀਪ ਜੀ ਜੋ ਕਿਹਾ 40 ਕਿਹਾ, 40 ਦੇ ਦਾਂਗੇ।
40,000 ਦੀ।
2000 ਇਹਦਾ ਆ ਵੀ ਗਿਆ।
ਚਲੋ ਜਾਣ ਦਿਓ, ਬਸ ਠੀਕ ਆ। ਤੇ ਆਹ ਹੈ ਜੀ?
ਆ ਇਹ ਸੰਦੀਪ ਜੀ ਵੱਡੀ ਵੈੜ ਆ।
ਇਹ ਵੱਡੀ ਵੈੜ ਹਨਾ?
ਹਾਂ, ਇਹਨੇ ਦੁੱਧ ਗੱਬਣ ਗੱਬਣ, ਪਹਿਲਾਂ ਨੇ 20 22 ਕਿਲੋ ਭਰਿਆ।
ਗੱਭਣ ਗੱਭਣ ਗੱਭਣ। ਅੱਛਾ, ਲਓ ਜੀ, ਇਹ ਵੀ ਦੇਖੋ ਕਰਾਂ ਦੀ।
ਐ ਦੂਜੇ ਸੂਏ ਦਾ 25 30 ਕਿਲੋ ਦੁੱਧ ਆਊ ਜਿੱਦਾਂ ਕੱਦ ਲੂਜ।
ਲੈ ਜੂ ਟਾਈਮ ਆ ਜੀ?
ਇਹ ਹਫਤਾ ਲੈ ਜੂਗੀ ਐਨ ਕੋਲ।
ਇੱਕ ਹਫਤਾ ਲੈ ਜੂ। ਤੋਰੋ ਬਾਈ ਜੀ ਕਰਾਂ ਦੀ। ਲਓ, ਫਾਰਮ ਵਾਲੀ ਵੈੜ ਹੈ ਜੀ, ਵੱਡੀ ਵੈੜ ਬਿਲਕੁਲ।
ਹਾਂਜੀ ਹਾਂਜੀ, ਵੱਡੀ ਇਹ ਵੀ।
ਰਾਣਾ ਜੀ, ਬੜੀ ਵੱਡੀ ਬੜੀ ਵੈੜ ਹੈ ਨਾ ਤੁਹਾਡੇ ਲਾਗੇ ਨੂੰ।
ਹਾਂਜੀ ਹਾਂਜੀ,
ਬਸ ਠੀਕ ਆ। ਆ ਜਾਓ ਜੀ, ਆ ਜਾਓ, ਆ ਜਾਓ, ਆ ਜਾਓ ਬਾਈ ਜੀ, ਆ ਜਾਓ। ਚਲੋ ਮੁੱਲ ਰਾਣੇ ਬਿਲਕੁਲ ਜਾਇਜ਼ ਹੀ ਰੱਖਿਆ ਕਰੋ, ਮੈਂ
ਮੁੱਲ ਵੀ ਭਾਜੀ ਆਪਾਂ ਨੂੰ ਜਿਹੜਾ ਜਾਇਜ਼ ਡੰਗਰ ਭਾਅ ਪਿਆ ਭਾਅ ਲਾਉਣਾ।
ਨੱਪੀ ਜਾਓ ਕਿੱਲੀ ਕਰਾਂ ਦੀ। ਹਾਂਜੀ,
ਇਹਦਾ ਸੰਦੀਪ ਜੀ ਮੁੱਲ ਭਾਵੇਂ ਤਿਆਰ ਹੋਈ ਤੇ ਵੱਛੀ 70 75,000 ਦੀ ਆ, 60,000 ਹੀ ਦੇ ਦਾਂਗੇ ਹੁਣ,
ਕਰ ਦਿਓ ਮਾਨ।
ਜਾਂ 55 ਹੀ ਦੇ ਦਾਂਗੇ।
ਜਾਣ ਦਿਓ 55 ਦੀ।
ਹਾਂਜੀ, ਆਓ ਦੋ ਸੂਈਆਂ ਉਧਰ,
ਆ ਜਾਓ, ਆ ਜਾਓ, ਉਧਰ ਆ ਜਾਓ। ਉਧਰ ਕਿੰਨੇ ਰਹਿ ਗਈਆਂ?
ਦੋ ਸੂਈਆਂ ਵੱਛੀਆਂ।
ਦੋ।
ਇੱਕ ਆਹ ਝੋਟੀ ਮੜੀ ਝਾਤੀ ਮਰਾ ਦੇ, ਉਦੋਂ ਪਾਈ ਵੀਡੀਓ ਤੇ ਕੱਚੀ ਸੀ, ਆ ਸੂਬੀ ਅਜੇ ਹੁਣੇ ਕੱਟੀ ਦਿੱਤੀ, ਬਹੁਤ ਚੰਗੀ।
ਹਾਂ ਹਾਂ,
ਖੋਲ ਦੀ ਮੜੀ ਤੋਰ ਦੇ।
ਠੀਕ ਆ, ਚਲੋ ਤੋਰ ਲਓ ਮਾੜਾ ਜਿਹਾ।
ਇੱਕ ਦੋ ਵੀਰਾਂ ਦੇ ਫੋਨ ਆਏ ਤਾਂ ਆਂਦੇ ਯਾਰ ਕੱਚੀ ਹੈ ਝੋਟੀ ਤੇ ਆਪਾਂ ਪਾ ਲਈਏ, ਜਿਹੜੀ ਕੱਚੀ ਹੈ ਤੇ ਸੂਬੀ ਇਹ ਕੱਟੀ ਦਿੱਤੀ ਮਗਰ।
ਹਾਂ ਹਾਂ ਹਾਂ, ਕੱਟੀ ਆਈ ਹੈ ਨਾ?
ਹਾਂਜੀ,
ਬਸ ਠੀਕ ਆ। ਜ਼ਹਿਰ ਨਹੀਂ ਪਈ ਹੈ ਨਾ?
ਉਹਨੇ ਜਿਹੜੇ ਹੁਣੇ ਸੂਈ ਤੁਹਾਡੇ ਇੱਥੇ ਵੜਦੇ ਵੜਦੇ ਵੀ।
ਹਾਂ, ਆ ਜਾਓ ਜੀ, ਆ ਜਾਓ, ਆ ਜਾਓ।
ਆਇਆ ਤੇਰੀ ਤੇਰੀ ਬਣਾਉਣੇ ਫੋਟੋ ਆ।
ਨਹੀਂ ਨਹੀਂ, ਉਹਦੀ ਤਾਂ ਆ ਜਿਹੜਾ ਪੱਠੇ।
ਡੰਗਰਾਂ ਨੂੰ ਦੂਜਾ ਬਣਾ ਕੇ ਸਾਡੀ ਫੋਟੋ ਕਾਦੀ ਆ।
ਆਜੋ ਰਾਣਾ ਜੀ ਫਿਰ। ਇਹਦੀ ਕੀਮਤ?
ਤੇਰੀ ਸੰਦੀਪ ਜੀ ਉਹ ਜੋ ਉਦੋਂ ਕਿਹਾ 80,000 ਦੇ ਦਾਂਗੇ।
80,000 ਦੀ।
ਆ ਤਿਆਰ ਹੈ ਝੋਟੀ ਦੂਜਾ ਆਪਣਾ ਬੜੀ ਬੜੀ ਚੰਗੀ ਝੋਟੀ, ਪੋਲੀ ਪਾਲੀ ਬੜੀ ਚੋਈ।
ਚਲੋ ਆ ਜਾਓ, ਆ ਜਾਓ, ਬਸ ਠੀਕ ਆ। ਠੀਕ, ਆ ਜਾਓ। ਇਹ ਵੀ ਸੂਈਆਂ ਜੀ?
ਹਾਂਜੀ ਹਾਂਜੀ। ਆ ਜੱਸੀ ਕਰਨੀ।
ਕਿੰਨਾ ਟਾਈਮ ਹੋ ਗਿਆ ਬਾਈ ਜੀ ਸੂਈ ਨੂੰ?
ਇਹਨੂੰ ਸੰਦੀਪ ਜੀ 20 ਕੁ ਦਿਨ ਹੋ ਗਏ ਹੋਣਗੇ ਆ ਮਗਰ ਬੱਚੀ।
ਠੀਕ ਆ। ਦੁੱਧ ਕਿੰਨਾ?
ਦੁੱਧ ਇਹਦੇ ਕੋਲ 11 ਕਿਲੋ ਦੇ ਲੀਟਰ ਵਾਲਾ ਝੱਗ ਵਾਲਾ, ਮੈਂ 12 13 ਕਿਲੋ ਕਹਿ ਜੀ।
ਲਓ ਜੀ, 11 ਕਿਲੋ ਹੈਗਾ ਨਾ ਪੱਕਾ?
ਹਾਂਜੀ ਹਾਂਜੀ।
ਆ ਜਾਓ ਬਾਜੀ, ਆ ਜਾਓ। ਮੂੰਹ ਬਸ ਠੀਕ ਆ। ਹਾਂਜੀ।
ਸੰਦੀਪ ਜੀ ਮੁੱਲ ਤੇ 35 ਕਰ ਲਈਏ, 45 ਕਰ ਲਈਏ, 32 ਦੀ ਹਾਂ ਨਾ ਹੀ ਛੋਟ ਹੀ ਕਰਾਂਗੇ।
30,000 ਦੀ।
ਚਲੋ ਤੁਹਾਡੀ ਕਿਹੜਾ ਮੋੜਨੀ, ਉਹ ਵੀਰ ਉਹਦਾ ਲੈਣ ਦੇ ਬੈਠੇ ਆ।
ਚੱਲ
ਚਲੋ ਤੁਹਾਡੀ ਕਿਹੜਾ ਮੋੜਨੀ।
ਚਲੋ ਕੋਈ ਨਹੀਂ। ਤੇ ਆਹ?
ਇਹ ਆਫਰ ਹੀ ਆ।
ਹਾਂਜੀ, ਹਾਂ ਬਿਲਕੁਲ। ਵੱਛੀ ਮੰਗ ਦੇ? ਵੱਛੀ, ਠੀਕ ਆ।
ਵੱਛੀ ਵੱਛੀ ਹੈ। ਇਹਦੇ ਕੋਲ ਸੰਦੀਪ ਜੀ ਦੁੱਧ 10 ਕਿਲੋ ਆ।
10 ਕਿਲੋ ਹੈਗਾ।
ਹਾਂਜੀ ਹਾਂਜੀ।
ਬਸ ਲਾਸਟ ਪੀਸ ਹੀ ਰਹਿ ਗਿਆ।
ਇਹ ਲਾਸਟ ਹੀ ਹੈ।
ਹਾਂਜੀ ਰਾਣਾ ਜੀ।
ਇਹ 30,000 ਦੀ ਹੈ।
ਹਾਂਜੀ, 30,000 ਦੀ।
ਐ ਠੰਡੀ ਠੁੰਡੀ ਹੈ। ਇੱਧਰ ਰੱਖਿਓ।
30 ਦੀ, 28 ਦੀ।
30,000 ਦੀ ਦੋ ਛੋਟ ਕਰਨਾ, 28 ਦੇ ਦਾਂਗੇ।
ਚਲੋ ਜਾਣ ਦਿਓ, ਬਸ ਠੀਕ ਆ।
ਹਾਂ, ਇਹ ਜੋੜਾ ਜੇ ਕੋਈ ਵੀਰ ਭਰਾ ਲੈ ਲੇ, ਦੋ ਘੱਟ 60 ਦਾ ਬਣ ਜਾਣਾ ਉਹਨੇ ਜੋੜਾ।
ਉਹਦਾ ਵੇਖੀਏ ਤੁਹਾਡੇ ਬੈਠੇ ਗਾ।
ਚਲੋ ਵੇਗੀ ਚੰਗੀ ਗੱਲ ਹੈ।
ਬਾਕੀ ਚਲੋ ਇੱਥੇ ਆਣ ਚੈੱਕ ਕਰਕੇ ਲੈ ਕੇ ਜਾਵਾਂਗੇ, ਨਹੀਂ ਬਾਈ ਜੀ?
ਚਲੋ ਠੀਕ ਠੀਕ ਜੀ।
ਹਾਂਜੀ, ਬੋਲੋ ਨੰਬਰ ਜੀ।
97796 12422।
ਠੀਕ ਹੈ, ਪਿੰਡ ਤੇਜਾ ਵੀਹਲਾ,
ਹਾਂਜੀ, ਪਿੰਡ ਵੀਹਲਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਸਤਿ ਸ਼੍ਰੀ ਅਕਾਲ।